ਆਪਾਂ ਸਾਰੇ ਹੀ ਆਪਣੇ ਬਚਪਨ ਵਿੱਚੋਂ ਹੀ ਗੁਜ਼ਰੇ ਹਾਂ ਅਤੇ ਆਪਾਂ ਸਾਰਿਆਂ ਨੇ ਦੇਖਿਆ ਆ ਕਿ ਆਪਾਂ ਆਪਣੇ ਟਾਈਮ ਵਿੱਚ ਕਿੰਨੀ ਜ਼ਿਆਦਾ ਜਿਹੜੀ ਆ ਇੰਜੋਇਮੈਂਟ ਕੀਤੀ ਆ, ਉਸ ਟਾਈਮ ਨੂੰ ਇਹਨਾਂ ਵਧੀਆ ਮੂਮੈਂਟਸ ਨੂੰ ਜਿਹੜਾ ਆ ਇੰਜੋਏ ਕੀਤਾ ਆ। ਪਰ ਅੱਜ ਇਸ ਟੈਕਨੋਲੋਜੀ ਭਰੀ ਦੁਨੀਆ ਵਿੱਚ ਕੀ ਹੋ ਰਿਹਾ ਆ, ਕਿਤੇ ਨਾ ਕਿਤੇ ਬੱਚਿਆਂ 'ਚੋਂ ਉਹ ਚੀਜ਼ ਜਿਹੜੀ ਆ ਮਿਸ ਹੋ ਰਹੀ ਹੈ। ਬੱਚਿਆਂ ਨੂੰ ਹਮੇਸ਼ਾ ਜਿਹੜਾ ਆ ਪੜ੍ਹਨ ਵਾਸਤੇ ਫੋਰਸ ਕੀਤਾ ਜਾਂਦਾ ਆ। ਜਿੱਥੇ ਬੱਚਾ ਆਪਣੀ ਮਰਜ਼ੀ ਵੀ ਕਰਨਾ ਚਾਹੁੰਦਾ, ਉੱਥੇ ਵੀ ਪੇਰੈਂਟਸ ਦੁਆਰਾ ਕੀ ਕੀਤਾ ਜਾਂਦਾ ਆ, ਆਪਣੀ ਮਰਜ਼ੀ ਜਿਹੜੀ ਆ ਬੱਚਿਆਂ ਉੱਤੇ ਜਿਹੜੀ ਆ ਲਾਗੂ ਕੀਤੀ ਜਾਂਦੀ ਹੈ ਕਿ ਨਹੀਂ, ਤੁਸੀਂ ਖੇਲਣਾ ਨਹੀਂ ਹੈ, ਵੱਧ ਤੋਂ ਵੱਧ ਆਪਣੀ ਸਟੱਡੀ ਨੂੰ ਟਾਈਮ ਦੇਣਾ ਆ। ਜਿਹੜੀਆਂ ਦੂਸਰੀਆਂ ਐਕਟੀਵਿਟੀਜ਼ ਆ, ਜਿੱਦਾਂ ਕੰਪਿਊਟਰ ਕਲਾਸ ਹੋ ਗਈ ਜਾਂ ਡਾਂਸਿੰਗ ਕਲਾਸ ਹੋ ਗਈ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੂੰ ਜਿਹੜਾ ਆ ਬੱਚਿਆਂ 'ਤੇ ਜਿਹੜਾ ਆ ਅਪਣਾਇਆ ਜਾਂਦਾ ਆ। ਪਰ ਕਿਤੇ ਨਾ ਕਿਤੇ ਬੱਚੇ ਦਾ ਜਿਹੜਾ ਆ ਬਚਪਨ ਵਿੱਚੋਂ ਉਹ ਚੀਜ਼ ਮਿਸ ਹੋ ਰਹੀ ਹੈ, ਬੱਚੇ ਦਾ ਖੇਲਣਾ। ਸੋ ਅੱਜ ਆਪਾਂ ਜਾਣਾਂਗੇ ਕਿ ਬੱਚੇ ਦਾ ਲਾਈਫ ਵਿੱਚ ਖੇਲਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ ਅਤੇ ਇਹਦੇ ਨਾਲ ਬੱਚੇ 'ਤੇ ਕੀ ਕੀ ਜਿਹੜੇ ਆ ਪ੍ਰਭਾਵ ਪੈਣਗੇ ਉਹਦੇ ਫਿਊਚਰ ਵਿੱਚ। ਅਗਰ ਬੱਚੇ ਵਿੱਚੋਂ ਇਹ ਚੀਜ਼ਾਂ ਮਿਸ ਹੋ ਜਾਂਦੀਆਂ, ਜਿੱਦਾਂ ਉਹਦਾ ਖੇਲਣਾ ਹੈ ਨਾ, ਉਹਦਾ ਮੌਜ ਮਸਤੀ ਕਰਨਾ, ਉਹ ਚੀਜ਼ਾਂ ਨਹੀਂ ਹੋ ਪਾਉਂਦੀਆਂ ਟਾਈਮ ਟੂ ਟਾਈਮ, ਅਤੇ ਉਹਦੇ ਨਾਲ ਬੱਚੇ 'ਤੇ ਕੀ ਜਿਹੜਾ ਆ ਲੋਸ ਹੋ ਸਕਦਾ ਆ। ਸੋ ਅੱਜ ਆਪਾਂ ਜਾਣਾਂਗੇ ਕਿ ਬੱਚੇ ਦੀ ਲਾਈਫ ਵਿੱਚ, ਖਾਸ ਕਰਕੇ AUTISM ਬੱਚੇ ਦੀ ਲਾਈਫ ਵਿੱਚ ਖੇਲਣ ਦਾ ਕਿੰਨਾ ਜ਼ਿਆਦਾ ਮਹੱਤਵ ਹੈ। ਹੁਣ ਜਾਣਾਂਗੇ ਕਿ ਖੇਲਣ ਦੁਆਰਾ ਬੱਚੇ ਦੀ ਕਿਹੜੀ ਕਿਹੜੀ ਚੀਜ਼ ਜਿਹੜੀ ਆ ਡਿਵੈਲਪ ਹੁੰਦੀ ਆ ਅਤੇ ਕਿਹੜੇ ਕਿਹੜੇ ਬੱਚੇ ਵਿੱਚ ਜਿਹੜੇ ਆ ਸਕਿੱਲ ਜਿਹੜੇ ਆ ਇੰਪਰੂਵ ਹੁੰਦੇ ਆ। ਸੋ ਸਭ ਤੋਂ ਪਹਿਲਾਂ ਆਪਾਂ ਜਾਣਾਂਗੇ SKILL DEVELOPMENT। ਇਸ ਨੂੰ ਜਿਹੜਾ ਆ ਆਪਾਂ ਅੱਗੇ ਜਿਹੜਾ ਆ ਵਿਸਤਾਰ ਨਾਲ ਜਿਹੜਾ ਆ ਜਾਣਾਂਗੇ। ਉਸ ਤੋਂ ਇਲਾਵਾ ਜਿਹੜਾ ਆ ਬੱਚੇ ਦੇ ਪਲੇ ਦੁਆਰਾ ਜਿਹੜਾ fine motor and gross motor skills ਜਿਹੜੇ ਆ ਇੰਪਰੂਵ ਹੁੰਦੇ ਆ। ਬੱਚੇ ਦੀ ਜਿਹੜੀ ਆ ਲਰਨਿੰਗ ਇਹਦੇ ਨਾਲ ਹੁੰਦੀ ਆ ਅਤੇ ਬੱਚਾ ਜਿਹੜਾ ਆ ਰਿਲੇਸ਼ਨਸ਼ਿਪ ਅਤੇ ਜਿਹੜਾ ਆ ਬੱਚੇ ਵਿੱਚ ਜਿਹੜਾ ਇੱਕ ਕੌਨਫੀਡੈਂਸ ਜਿਹੜਾ ਆ ਆਉਣਾ ਸ਼ੁਰੂ ਹੋ ਜਾਂਦਾ ਆ। ਸੋ ਹੁਣ ਆਪਾਂ ਇਹਨਾਂ ਨੂੰ ਵਿਸਤਾਰ ਨਾਲ ਜਿਹੜਾ ਆ ਜਾਣਾਂਗੇ ਕਿ ਇਹਦੇ ਨਾਲ ਬੱਚੇ ਦੇ ਵਿੱਚ ਜਿਹੜਾ ਆ ਕੀ ਕੀ ਜਿਹੜਾ ਆ ਚੇਂਜ ਆ ਸਕਦਾ ਆ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਕਿ ਅਗਰ ਬੱਚਾ ਆਪਣੀ ਉਮਰ ਦੇ ਹਿਸਾਬ ਨਾਲ ਖੇਲਦਾ ਆ ਤੇ ਉਹਦੇ ਨਾਲ ਬੱਚੇ ਦੀ ਜਿਹੜੀ ਆ ਕਿਹੜੀ ਕਿਹੜੀ ਚੀਜ਼ ਜਿਹੜੀ ਇੰਪਰੂਵ ਹੁੰਦੀ ਹੈ। ਸੋ ਸਭ ਤੋਂ ਆਪਾਂ ਗੱਲ ਕਰਾਂਗੇ SKILL DEVELOPMENT ਦੀ। ਇਹਦੇ ਵਿੱਚ ਬੱਚੇ ਦੀ ਜਿਹੜੀ ਆ ਸੋਸ਼ਲ ਸਕਿੱਲ ਇੰਪਰੂਵ ਹੁੰਦੀ ਹੈ, ਕਮਿਊਨੀਕੇਸ਼ਨ ਸਕਿੱਲਸ ਇੰਪਰੂਵ ਹੁੰਦੀ ਹੈ ਅਤੇ ਬੱਚਾ ਜਿਹੜਾ ਆ ਕੋਗਨੀਟਿਵ ਸਕਿੱਲਸ ਨੂੰ ਵੀ ਜਿਹੜਾ ਆ ਇੰਪਰੂਵ ਕਰਦਾ ਆ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸੋਸ਼ਲ ਸਕਿੱਲਸ ਦੀ। ਤੁਸੀਂ ਦੇਖਿਆ ਆ ਕਿ ਬੱਚੇ ਜਦੋਂ ਬਾਹਰ ਸੁਸਾਇਟੀ ਵਿੱਚ ਜਾਂਦੇ ਆ, ਹੈ ਨਾ, ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਓਪਰਚੁਨਿਟੀਜ਼ ਮਿਲਦੀਆਂ ਆ, ਜਿੱਥੇ ਜਾ ਕੇ ਬੱਚਾ ਦੂਸਰਿਆਂ ਨੂੰ ਦੇਖਦਾ ਆ, ਉਹਨਾਂ ਨੂੰ ਕਾਪੀ ਕਰਨਾ ਸ਼ੁਰੂ ਕਰਦਾ ਆ ਅਤੇ ਉਸਨੂੰ ਬਹੁਤ ਕੁਝ ਜਿਹੜਾ ਆ ਸਿੱਖਣ ਨੂੰ ਮਿਲਦਾ ਆ। ਸੋ ਇਹਦੇ ਨਾਲ ਜਿਹੜਾ ਆ ਬੱਚਾ ਸੋਸ਼ਲ ਸਕਿੱਲ ਦੁਆਰਾ ਜਿਹੜਾ ਆ ਓਪਰਚੁਨਿਟੀਜ਼ ਨੂੰ ਜਿਹੜਾ ਆ ਅਪਣਾਉਂਦਾ ਆ ਅਤੇ ਉਹਨਾਂ ਦਾ ਆਪਣੀ ਲਾਈਫ ਵਿੱਚ ਜਿਹੜਾ ਇਸਤੇਮਾਲ ਕਰਨਾ ਸਿੱਖਦਾ ਆ। ਸੋ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸੋਸ਼ਲ ਇੰਟਰੈਕਸ਼ਨ ਦੀ। ਜਦੋਂ ਬੱਚਾ ਇੱਕ ਘਰ ਤੋਂ ਬਾਹਰ ਦੂਸਰੇ ਬੱਚਿਆਂ ਨਾਲ ਜਾਂ ਲੋਕਾਂ ਨਾਲ ਬੈਠਣਾ, ਉੱਠਣਾ, ਹੈ ਨਾ, ਖਾਣਾ ਪੀਣਾ ਸ਼ੁਰੂ ਕਰਦਾ ਆ ਅਤੇ ਬੱਚਾ ਜਿਹੜਾ ਦੂਸਰਿਆਂ ਨਾਲ ਜਿਹੜਾ ਆ ਮਿਕਸਅਪ ਹੋਣਾ ਸ਼ੁਰੂ ਕਰ ਦਿੰਦਾ ਆ। ਹਮੇਸ਼ਾ AUTISM ਬੱਚਿਆਂ ਦੇ ਪੇਰੈਂਟਸ ਦੀ ਇਹ ਕੰਪਲੇਂਟ ਆਉਂਦੀ ਹੈ ਕਿ ਮੇਰਾ ਬੱਚਾ ਦੂਸਰਿਆਂ ਨਾਲ ਮਿਕਸਅਪ ਨਹੀਂ ਹੁੰਦਾ। ਅਗਰ ਬੱਚੇ ਨੂੰ ਆਪਾਂ ਚਾਂਸ ਨਹੀਂ ਦੇਵਾਂਗੇ, ਬੱਚੇ ਨੂੰ ਦੂਸਰਿਆਂ ਨਾਲ ਮਿਲਣ ਵਰਤਨ ਨਹੀਂ ਦੇਵਾਂਗੇ, ਤੇ ਬੱਚੇ ਵਿੱਚ ਇਹ ਚੀਜ਼ ਜਿਹੜੀ ਆ ਕਿਸ ਤਰ੍ਹਾਂ ਆ ਸਕਦੀ ਆ? ਸੋ ਇਸ ਤਰ੍ਹਾਂ ਜਿਹੜਾ ਆ ਸੋਸ਼ਲ ਸਕਿੱਲ ਵਿੱਚ ਬੱਚਾ ਜਿਹੜਾ ਆ ਦੂਸਰਿਆਂ ਨਾਲ ਜਿਹੜਾ ਹੈ ਇੰਟਰੈਕਸ਼ਨ ਕਰਨਾ ਜਿਹੜਾ ਆ ਸਿੱਖਦਾ ਆ। ਸੋ ਨੈਕਸਟ ਆਪਾਂ ਗੱਲ ਕਰਾਂਗੇ ਟੇਕਿੰਗ ਐਂਡ ਸ਼ੇਅਰਿੰਗ। ਸੋ ਬਹੁਤ ਸਾਰੇ ਬੱਚੇ ਜਿਹੜਾ ਆ ਕਦੀ ਕਦੀ ਜਿਹੜਾ ਨਾ ਦੂਸਰਿਆਂ ਨਾਲ ਕੋਈ ਚੀਜ਼ ਸ਼ੇਅਰ ਨਹੀਂ ਕਰਦੇ। ਤੁਸੀਂ ਇਹ ਚੀਜ਼ ਖੁਦ ਦੇਖੀ ਹੋਵੇਗੀ ਕਿ ਬੱਚਾ ਆਪਣੀ ਚਾਹੇ ਖਾਣ ਵਾਲੀ ਚੀਜ਼ ਆ, ਚਾਹੇ ਪੀਣ ਵਾਲੀ ਕੋਈ ਵੀ ਚੀਜ਼ ਆ, ਦੂਸਰਿਆਂ ਨਾਲ ਸ਼ੇਅਰ ਕਰਨਾ ਨਹੀਂ ਸਿੱਖਦਾ ਆ। ਸੋ ਇਹਦਾ ਮੇਨ ਰੀਜ਼ਨ ਇਹ ਹੁੰਦਾ ਆ ਕਿ ਬੱਚੇ ਨੂੰ ਜਿਹੜਾ ਆ ਸੋਸ਼ਲ ਸਕਿੱਲ ਜਿਹੜਾ ਨਹੀਂ ਹੋ ਪਾਉਂਦਾ ਆ। ਸੋ ਇਸ ਕਰਕੇ ਅਗਰ ਆਪਾਂ ਬੱਚੇ ਨੂੰ ਓਪਰਚੁਨਿਟੀਜ਼ ਦਿੰਦੇ ਹਾਂ ਸੁਸਾਇਟੀ ਵਿੱਚ ਜਾਣ ਲਈ, ਹੈ ਨਾ, ਤੇ ਬੱਚਾ ਜਿਹੜਾ ਆ ਟੇਕਿੰਗ ਐਂਡ ਸ਼ੇਅਰਿੰਗ ਜਿਹੜਾ ਆ ਸਕਿੱਲ ਜਿਹੜਾ ਆ ਸੋਸ਼ਲ ਸਕਿੱਲਸ ਤੋਂ ਹੀ ਇੰਪਰੂਵ ਕਰਦਾ ਹੈ ਆਪਣੇ। ਸੋ ਲਾਸਟ ਆਪਾਂ ਗੱਲ ਕਰਾਂਗੇ ਅੰਡਰਸਟੈਂਡਿੰਗ। ਤੁਸੀਂ ਦੇਖਿਆ ਹੈ ਕਿ AUTISM ਬੱਚਿਆਂ ਨੂੰ ਜ਼ਿਆਦਾਤਰ ਜਿਹੜਾ ਆ ਘਰਾਂ ਵਿੱਚ ਇੱਕ ਤਰੀਕੇ ਨਾਲ ਜਿਹੜਾ ਰੱਖਿਆ ਜਾਂਦਾ ਆ ਕਿ ਅਗਰ ਅਸੀਂ ਉਹਨਾਂ ਨੂੰ ਸੁਸਾਇਟੀ ਵਿੱਚ ਲੈ ਕੇ ਜਾਵਾਂਗੇ ਤੇ ਸਾਡੀ ਜਿਹੜੀ ਆ ਬੇਇੱਜ਼ਤੀ ਹੋਵੇਗੀ। ਸੋ ਇਸ ਕਰਕੇ ਬੱਚਾ ਜਿਹੜਾ ਆ ਕਦੀ ਵੀ ਉਹਨਾਂ ਚੀਜ਼ਾਂ ਨੂੰ ਜਿਹੜਾ ਆ ਸਮਝ ਨਹੀਂ ਪਾਉਂਦਾ ਜਿਸ ਤਰ੍ਹਾਂ ਕਿ ਨੋਰਮਲ ਬੱਚੇ ਕਰਦੇ ਆ। ਸੋ ਅਗਰ ਬੱਚੇ ਨੂੰ ਓਪਰਚੁਨਿਟੀਜ਼ ਮਿਲੂਗੀਆਂ ਸੁਸਾਇਟੀ ਵਿੱਚ ਜਾ ਕੇ, ਦੂਸਰਿਆਂ ਨਾਲ ਉਹਦਾ ਸੋਸ਼ਲ ਇੰਟਰੈਕਸ਼ਨ ਹੋਊਗਾ, ਉਹ ਦੂਸਰਿਆਂ ਨਾਲ ਟੇਕਿੰਗ ਸ਼ੇਅਰਿੰਗ ਦਾ ਜਿਹੜਾ ਆ ਕਨਸੈਪਟ ਸਿੱਖੇਗਾ ਤੇ ਬੱਚੇ 'ਚ ਜਿਹੜੀ ਅੰਡਰਸਟੈਂਡਿੰਗ ਜਿਹੜੀ ਆਉਣੀ ਆਪਣੇ ਆਪ ਸ਼ੁਰੂ ਹੋ ਜਾਵੇਗੀ। ਬੱਚੇ ਨੂੰ ਸਮਝ ਆਵੇਗੀ ਕਿ ਅਗਰ ਦੂਸਰਾ ਬੱਚਾ ਬੈਠਾ ਆ ਤੇ ਮੈਂ ਵੀ ਬੈਠਾ ਆ, ਅਗਰ ਕੋਈ ਜੰਪ ਨਹੀਂ ਕਰ ਰਿਹਾ ਆ ਤੇ ਮੈਂ ਵੀ ਜਿਹੜਾ ਆ ਜੰਪ ਨਹੀਂ ਕਰਨਾ ਆ। ਸੋ SKILL DEVELOPMENT ਵਿੱਚ ਜਿਹੜਾ ਆ ਸੋਸ਼ਲ ਸਕਿੱਲਸ ਜਿਹੜੇ ਬੱਚੇ ਦੇ ਜਿਹੜੇ ਆ ਇਹਨਾਂ ਇਹਨਾਂ ਚੀਜ਼ਾਂ ਤੇ ਜਿਹੜਾ ਆ ਕੰਮ ਕਰਦਾ ਆ। ਸੋ ਨੈਕਸਟ ਆਪਾਂ ਗੱਲ ਕਰਾਂਗੇ ਕਮਿਊਨੀਕੇਸ਼ਨ ਸਕਿੱਲਸ ਦੀ। ਵਰਬਲ ਬੱਚੇ ਆਪਾਂ ਉਹਨਾਂ ਨੂੰ ਕਹਿੰਦੇ ਜਿਹੜੇ ਆਪਣੀ ਜਿਹੜੀ ਨੀਡਸ ਆ, ਆਪਣੀ ਫੀਲਿੰਗਸ ਜਿਹੜੇ ਆ ਬੋਲ ਕੇ ਦੂਸਰਿਆਂ ਨਾਲ ਜਿਹੜੇ ਸ਼ੇਅਰ ਕਰ ਸਕਦੇ ਆ। ਬਟ ਨੋਨ ਵਰਬਲ ਬੱਚੇ ਉਹ ਹੁੰਦੇ ਆ ਜਿਹੜੀਆਂ ਆਪਣੀ ਖੁਸ਼ੀ, ਗਮੀ ਜਾਂ ਆਪਣੀ ਕੋਈ ਵੀ ਪ੍ਰੋਬਲਮ ਆ ਉਹ ਬੋਲ ਕੇ ਦੂਸਰਿਆਂ ਨਾਲ ਸ਼ੇਅਰ ਨਹੀਂ ਕਰ ਪਾਉਂਦੇ ਜਾਂ ਆਪਣੇ ਆਪ ਨੂੰ ਜਿਹੜਾ ਆ ਐਕਸਪ੍ਰੈਸ ਨਹੀਂ ਕਰ ਪਾਉਂਦੇ। ਅਗਰ ਬੱਚਾ ਇਹਨਾਂ ਚੀਜ਼ਾਂ ਵਿੱਚ ਪਿੱਛੇ ਆ, ਸੋਸ਼ਲ ਸਕਿੱਲ ਵਿੱਚ ਆ, ਤੇ ਬੱਚੇ ਵਿੱਚ ਜਿਹੜਾ ਆ ਕਮਿਊਨੀਕੇਸ਼ਨ ਸਕਿੱਲ ਵੀ ਜਿਹੜਾ ਬਹੁਤ ਜਿਹੜਾ ਘੱਟ ਪਾਇਆ ਜਾਵੇਗਾ। ਸੋ ਅਗਰ ਬੱਚੇ ਵਿੱਚ ਕਮਿਊਨੀਕੇਸ਼ਨ ਸਕਿੱਲਸ ਆ ਗਿਆ, ਬੱਚਾ ਦੂਸਰਿਆਂ ਦੀ ਹੈਲਪ ਕਰਨੀ ਸ਼ੁਰੂ ਕਰ ਦੇਗਾ। ਚਾਹੇ ਬੱਚਾ ਵਰਬਲ ਜਾਂ ਨੋਨ ਵਰਬਲ, ਦੋਨਾਂ ਤਰੀਕਿਆਂ ਨਾਲ ਹੀ ਜਿਹੜਾ ਆ ਦੂਸਰਿਆਂ ਨਾਲ ਗੱਲਬਾਤ ਕਰਨੀ ਜਿਹੜੀ ਸ਼ੁਰੂ ਕਰਨੀ ਕਰ ਦੇਵੇਗਾ। ਬਟ ਅਗਰ ਆਪਾਂ ਬੱਚੇ ਦੇ ਇਸ ਚੀਜ਼ 'ਤੇ ਨਹੀਂ ਕੰਮ ਕਰਦੇ ਹਾਂ ਤੇ ਬੱਚੇ ਵਿੱਚ ਜਿਹੜਾ ਆ ਕਮਿਊਨੀਕੇਸ਼ਨ ਸਕਿੱਲਸ ਵੀ ਜਿਹੜਾ ਲਿਆਉਣਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਆ। ਅਗਰ ਬੱਚੇ ਨੂੰ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਰੱਖਦੇ ਹਾਂ ਤੇ ਬੱਚੇ ਦੀ ਲੈਂਗੁਏਜ ਡਿਵੈਲਪਮੈਂਟ ਜਿਹੜੀ ਆ ਉਹ ਵੀ ਇੱਕ ਤਰੀਕੇ ਨਾਲ ਰੁਕ ਜਾਂਦੀ ਹੈ, ਕਿਉਂਕਿ ਬੱਚਾ ਚੀਜ਼ਾਂ ਨੂੰ ਦੇਖੇਗਾ ਨਹੀਂ, ਸੁਣੇਗਾ ਨਹੀਂ ਤੇ ਉਹਦੀ ਲੈਂਗੁਏਜ ਕਿੱਥੋਂ ਆਏਗੀ? ਇਹ ਲੈਂਗੁਏਜ ਹਿੰਦੀ ਪੰਜਾਬੀ ਵਾਲੀ ਬਿਲਕੁਲ ਵੀ ਨਹੀਂ ਆ। ਬੱਚਾ ਜੋ ਸੁਣਦਾ ਆ, ਉਸਨੂੰ ਬੋਲਣ ਦੀ ਜਿਹੜੀ ਟਰਾਈ ਕਰਦਾ ਆ, ਉਸੇ ਚੀਜ਼ ਨੂੰ ਹੀ ਜਿਹੜਾ ਆ ਲੈਂਗੁਏਜ ਸਕਿੱਲ ਜਿਹੜਾ ਆ ਕਿਹਾ ਜਾਂਦਾ ਆ। ਸੋ SKILL DEVELOPMENT ਵਿੱਚ ਬੱਚਾ ਸੋਸ਼ਲ ਸਕਿੱਲਸ, ਕਮਿਊਨੀਕੇਸ਼ਨ ਸਕਿੱਲਸ ਅਤੇ ਕੋਗਨੀਟਿਵ ਸਕਿੱਲਸ ਨੂੰ ਜਿਹੜਾ ਇੰਪਰੂਵ ਕਰਦਾ ਆ। ਸੋ ਨੈਕਸਟ ਆਪਾਂ ਗੱਲ ਕਰਾਂਗੇ ਕੋਗਨੀਟਿਵ ਸਕਿੱਲਸ ਦੀ। ਇਹਦੇ ਵਿੱਚ ਬੱਚਾ ਜਿਹੜਾ ਆ ਪ੍ਰੋਬਲਮ ਸੋਲਵਿੰਗ ਜਿਹੜਾ ਆ ਸਿੱਖਦਾ ਆ। ਐਗਜ਼ਾਮਪਲ ਦੇ ਤੌਰ ਤੇ ਅਗਰ ਬੱਚੇ ਨੂੰ ਪਾਣੀ ਦੀ ਜ਼ਰੂਰਤ ਹੈ, ਹੈ ਨਾ, ਪਹਿਲਾਂ ਹੀ ਉਹਨੂੰ ਪਾਣੀ ਪ੍ਰੋਵਾਈਡ ਕਰਵਾ ਰਿਹਾ ਤੇ ਬੱਚਾ ਜਿਹੜਾ ਆ ਕਿੱਦਾਂ ਆਪਣੀ ਪ੍ਰੋਬਲਮ ਸੋਲਵ ਕਰਨੀ ਸਿੱਖੇਗਾ? ਸੋ ਇਸ ਕਰਕੇ ਅਗਰ ਬੱਚੇ ਨੂੰ ਪਾਣੀ ਦੀ ਜ਼ਰੂਰਤ ਆ ਤੇ ਤੁਸੀਂ ਥੋੜ੍ਹਾ ਦੇਖੋ, ਪੇਸ਼ੈਂਸ ਰੱਖੋ ਕਿ ਬੱਚਾ ਜਿਹੜਾ ਆ ਤੁਹਾਨੂੰ ਚਾਹੇ ਵਰਬਲ ਜਾਂ ਨੋਨ ਵਰਬਲ ਤਰੀਕੇ ਨਾਲ ਜਾਂ ਆਪਣੀ ਕਿਸੇ ਵੀ ਗੈਸਚਰ ਦੁਆਰਾ ਆਣ ਕੇ ਦੱਸੇ ਕਿ ਮੈਨੂੰ ਜਿਹੜੀ ਆ ਪਾਣੀ ਦੀ ਜ਼ਰੂਰਤ ਆ ਜਾਂ ਮੈਨੂੰ ਪਾਣੀ ਦੇ ਦਿਓ। ਸੋ ਇਸ ਕਰਕੇ ਇਹਦੇ ਦੁਆਰਾ ਜਿਹੜਾ SKILL DEVELOPMENT ਵਿੱਚ ਜਿਹੜਾ ਆ ਬੱਚਾ ਪ੍ਰੋਬਲਮ ਸੋਲਵਿੰਗ ਸਕਿੱਲ ਵੀ ਜਿਹੜਾ ਸਿੱਖਦਾ ਆ। ਬਟ ਇਹ ਚੀਜ਼ ਤਾਂ ਹੀ ਪੋਸੀਬਲ ਹੈ ਅਗਰ ਆਪਾਂ ਬੱਚੇ ਨੂੰ ਵੱਧ ਤੋਂ ਵੱਧ ਚਾਂਸ ਜਿਹੜਾ ਦੂਸਰਿਆਂ ਨਾਲ ਮਿਕਸਅਪ ਹੋਣ ਦੇ ਦਿੰਦੇ ਹਾਂ ਜਾਂ ਆਪਣੀ ਸੁਸਾਇਟੀ ਵਿੱਚ ਜਾਣ ਲਈ ਦਿੰਦੇ ਹਾਂ। ਅਗਰ ਆਪਾਂ ਬੱਚੇ ਨੂੰ ਘਰ ਵਿੱਚ ਹੀ ਰੱਖਾਂਗੇ ਕਿ ਨਹੀਂ, ਪੜ੍ਹੋ, ਇਹੀ ਕਰਨਾ ਆ, ਜੋ ਅਸੀਂ ਬੋਲੀਏ ਉਹੀ ਕਰਨਾ, ਤੇ ਬੱਚੇ ਵਿੱਚ ਜਿਹੜਾ ਪ੍ਰੋਬਲਮ ਸੋਲਵਿੰਗ ਸਕਿੱਲ ਉਹ ਕਦੀ ਵੀ ਨਹੀਂ ਆ ਪਾਵੇਗਾ। ਸੋ ਨੈਕਸਟ ਆਪਾਂ ਗੱਲ ਕਰਾਂਗੇ ਕ੍ਰਿਟੀਕਲ ਥਿੰਕਿੰਗ ਦੀ। ਕਦੀ ਕਦੀ ਬੱਚੇ ਜਿਹੜੇ ਆ ਕੁਝ ਚੀਜ਼ਾਂ ਇੱਦਾਂ ਦੀਆਂ ਹੋ ਜਾਂਦੀਆਂ ਆ ਜਾਂ ਕੋਈ ਸਿਚੁਏਸ਼ਨ ਇੱਦਾਂ ਦੀ ਆ ਜਾਂਦੀ ਕਿ ਉਹ ਬਿਲਕੁਲ ਉਸ ਚੀਜ਼ ਨੂੰ ਜਿਹੜਾ ਆ ਗਿਵ ਅਪ ਕਰ ਦਿੰਦੇ ਆ ਕਿ ਇਹਦੇ ਵਿੱਚ ਅਸੀਂ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਇਸ ਸਕਿੱਲ ਵਿੱਚ ਜਿਹੜਾ ਆ ਇੰਪਰੂਵ ਨਹੀਂ ਕੀਤਾ ਹੁੰਦਾ ਆ। ਸੋ ਅਗਰ ਬੱਚਾ ਪ੍ਰੋਬਲਮ ਸੋਲਵਿੰਗ ਨਹੀਂ ਸਿੱਖੇਗਾ ਤੇ ਬੱਚਾ ਕ੍ਰਿਟੀਕਲ ਥਿੰਕਿੰਗ ਕਿਸ ਤਰ੍ਹਾਂ ਜਿਹੜਾ ਆ ਕਰ ਪਾਵੇਗਾ? ਸੋ ਲਾਸਟ ਆਪਾਂ ਗੱਲ ਕਰਾਂਗੇ ਮੈਮਰੀ ਸਕਿੱਲਸ ਦੀ। ਹਮੇਸ਼ਾ ਇਹ ਚੀਜ਼ ਹੁੰਦੀ ਆ ਕਿ ਬੱਚੇ ਜਿਹੜੇ ਆ ਸੁਣਨ ਨਾਲੋਂ ਦੇਖੀਆਂ ਚੀਜ਼ਾਂ ਨੂੰ ਜਿਹੜਾ ਆ ਜ਼ਿਆਦਾ ਆਪਣੀ ਮੈਮਰੀ ਵਿੱਚ ਸਟੋਰ ਕਰਕੇ ਰੱਖਦੇ ਆ। ਅਗਰ ਬੱਚਾ ਆਪਣੀ ਸੁਸਾਇਟੀ ਵਿੱਚ ਜਾਵੇਗਾ, ਬਾਹਰ ਇਨਵਾਇਰਮੈਂਟ ਵਿੱਚ ਜਾਵੇਗਾ, ਉੱਥੇ ਉਹ ਵੱਖ-ਵੱਖ ਤਰੀਕੇ ਦੀਆਂ ਰੀਅਲ ਜਿਹੜੀਆਂ ਚੀਜ਼ਾਂ ਨੂੰ ਦੇਖੇਗਾ ਅਤੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੀ ਜਿਹੜੀ ਆ ਮੈਮਰੀ ਵਿੱਚ ਸਟੋਰ ਕਰਨ ਦੀ ਕੋਸ਼ਿਸ਼ ਕਰੇਗਾ। ਸੋ SKILL DEVELOPMENT ਵਿੱਚ ਜਿਹੜਾ ਆ ਬੱਚਾ ਆਪਣੇ ਸੋਸ਼ਲ ਸਕਿੱਲਸ, ਕਮਿਊਨੀਕੇਸ਼ਨ ਸਕਿੱਲਸ ਅਤੇ ਕੋਗਨੀਟਿਵ ਸਕਿੱਲਸ ਨੂੰ ਜਿਹੜਾ ਆ ਇੰਪਰੂਵ ਕਰਦਾ ਆ। ਆਪਾਂ ਹੁਣ ਗੱਲ ਕਰਾਂਗੇ fine motors the and gross motor skills ਜਿਹੜੇ ਆ ਆਪਾਂ ਬੱਚੇ ਦੇ ਕਿਸ ਤਰ੍ਹਾਂ ਜਿਹੜਾ ਆ ਪਲੇ ਦੁਆਰਾ ਇੰਪਰੂਵ ਕਰ ਸਕਦੇ ਆ। ਸੋ ਆਪਾਂ ਬਹੁਤ ਸਾਰੀਆਂ ਜਿਹੜੀਆਂ ਪਲੇ ਐਕਟੀਵਿਟੀਜ਼ ਦੇਖੀਆਂ ਆ, ਜਿੱਦਾਂ drawing, running, dancing, skipping, jumping ਜਾਂ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਬੀਟਸ ਐਕਟੀਵਿਟੀਜ਼, ਜਿਹਦੇ ਦੁਆਰਾ ਬੱਚਾ ਆਪਣੇ ਫਾਈਨਸ ਨੂੰ ਅਤੇ ਆਪਣੀ ਪੂਰੀ ਬੋਡੀ ਨੂੰ ਜਿਹੜਾ ਆ ਯੂਜ਼ ਕਰਦਾ ਆ। ਸੋ ਇਹਨਾਂ ਦੁਆਰਾ ਹੀ ਬੱਚੇ ਦੀ ਜਿਹੜੀ ਆ ਗਰੋਸ ਮੋਟਰ ਅਤੇ ਫਾਈਨ ਮੋਟਰਸ ਨੂੰ ਜਿਹੜਾ ਆ ਆਪਾਂ ਇੰਪਰੂਵ ਕਰ ਸਕਦੇ ਆ। ਅਗਰ ਆਪਾਂ ਬੱਚੇ ਨੂੰ ਜਿਹੜਾ ਆ ਕਿਤੇ ਖੇਲਣ ਵਾਸਤੇ ਟਾਈਮ ਹੀ ਨਹੀਂ ਦੇਵਾਂਗੇ ਜਾਂ ਉਹਨੂੰ ਬਾਹਰ ਪਾਰਕ ਵਿੱਚ ਜਾਂ ਸੁਸਾਇਟੀ ਵਿੱਚ ਲੈ ਕੇ ਇਸ ਤਰ੍ਹਾਂ ਦਾ ਪਲੇ ਨਹੀਂ ਕਰਵਾਉਂਦੇ, ਤੇ ਬੱਚੇ ਦੀ ਕਦੇ ਵੀ ਜਿਹੜੀ ਆ fine motors and gross motor skills ਜਿਹੜੇ ਆ ਇੰਪਰੂਵ ਨਹੀਂ ਹੋ ਸਕਦੇ। ਆਪਾਂ ਗੱਲ ਕਰਾਂਗੇ ਲਰਨਿੰਗ ਦੀ। ਆਪਾਂ ਬਹੁਤ ਦੇਖਿਆ ਹੁੰਦਾ ਹੈ ਕਿ ਅਗਰ ਕਿਤੇ ਕਿਸੇ ਨੂੰ ਚੋਟ ਲੱਗੀ ਹੈ ਤੇ ਸਾਡਾ ਬੱਚਾ ਜਿਹੜਾ ਆ ਹੱਸਣਾ ਸ਼ੁਰੂ ਕਰ ਦਿੰਦਾ ਆ, ਕਿਉਂਕਿ ਉਹਨੂੰ ਸਮਝ ਨਹੀਂ ਆ ਰਹੀ ਕਿ ਅਗਰ ਕੋਈ ਦੁਖੀ ਆ ਜਾਂ ਕੋਈ ਖੁਸ਼ ਆ ਤੇ ਮੈਂ ਕਿਸ ਤਰ੍ਹਾਂ ਦੇ ਜਿਹੜੇ ਐਕਸਪ੍ਰੈਸ਼ਨ ਦੇਣੇ ਆ। ਸੋ ਲਰਨਿੰਗ ਵਿੱਚ ਜਿਹੜਾ ਆ ਬੱਚਾ ਸੈਲਫ ਐਕਸਪ੍ਰੈਸ਼ਨ ਦੇਣੇ ਜਿਹੜਾ ਸਿੱਖਦਾ ਆ। ਅਗਰ ਕੋਈ ਦੁਖੀ ਹੈ ਤੇ ਮੈਂ ਵੀ ਉਸ ਤਰ੍ਹਾਂ ਦਾ ਜਿਹੜਾ ਸੈਡ ਫੇਸ ਬਣਾਉਣਾ ਆ, ਅਗਰ ਕੋਈ ਖੁਸ਼ ਆ ਤੇ ਮੈਂ ਵੀ ਉਸ ਤਰ੍ਹਾਂ ਦੀਆਂ ਜਿਹੜੀਆਂ ਆ ਆਪਣੀ ਫੀਲਿੰਗਸ ਜਾਂ ਆਪਣਾ ਫੇਸ ਜਿਹੜਾ ਆ ਸਮਾਈਲ ਵਾਲਾ ਦੂਸਰਿਆਂ ਨੂੰ ਦਿਖਾਉਣਾ ਆ। ਸੋ ਲਰਨਿੰਗ ਵਿੱਚ ਬੱਚਾ ਜਿਹੜਾ ਸੈਲਫ ਐਕਸਪ੍ਰੈਸ਼ਨ ਦੇਣੇ ਜਿਹੜਾ ਆ ਸਿੱਖਦਾ ਆ। ਇਹ ਚੀਜ਼ ਤਾਂ ਹੀ ਪੋਸੀਬਲ ਹੈ ਅਗਰ ਬੱਚਾ ਸੁਸਾਇਟੀ ਵਿੱਚ ਜਾਵੇਗਾ, ਦੂਸਰਿਆਂ ਨੂੰ ਦੇਖੇਗਾ, ਉਹਨਾਂ ਨੂੰ ਨੋਟ ਕਰੇਗਾ ਅਤੇ ਉਹਨਾਂ ਨੂੰ ਦੇਖ ਕੇ ਹੀ ਇਹ ਚੀਜ਼ਾਂ ਬੱਚਾ ਜਿਹੜਾ ਉਹਨਾਂ ਤੋਂ ਸਿੱਖੇਗਾ। ਸੋ ਲਾਸਟ ਆਪਾਂ ਗੱਲ ਕਰਾਂਗੇ ਰਿਲੇਸ਼ਨਸ਼ਿਪ ਐਂਡ ਕੌਨਫੀਡੈਂਸ। ਜਦੋਂ ਬੱਚਾ ਦੂਸਰਿਆਂ ਨਾਲ ਬਾਹਰ ਜਾਵੇਗਾ, ਉਹਨਾਂ ਨਾਲ ਹੈਲੋ ਕਰੇਗਾ, ਕਲੈਪਿੰਗ ਕਰੇਗਾ, ਬੈਠੇਗਾ, ਉੱਠੇਗਾ, ਬੱਚਾ ਜਿਹੜਾ ਆਪਣਾ ਇੱਕ ਬੌਂਡ ਜਿਹੜਾ ਆ ਦੂਸਰਿਆਂ ਨਾਲ ਜਿਹੜਾ ਬਣਾਉਣਾ ਸ਼ੁਰੂ ਕਰੇਗਾ ਅਤੇ ਬੱਚੇ ਵਿੱਚ ਜਿਹੜਾ ਆ ਇੱਕ ਆਤਮ ਵਿਸ਼ਵਾਸ ਆਵੇਗਾ ਕਿ ਮੈਂ ਦੂਸਰਿਆਂ ਨਾਲ ਮਿਲਣਾ ਆ ਅਤੇ ਉਹਨਾਂ ਨਾਲ ਜਿਹੜਾ ਆ ਬੈਠਣਾ ਆ, ਉੱਠਣਾ ਆ, ਉਹਨਾਂ ਨਾਲ ਖਾਣਾ ਪੀਣਾ ਆ, ਉਹਨਾਂ ਨਾਲ ਇੱਕ ਜਿਹੜਾ ਆ ਵਧੀਆ ਰਿਲੇਸ਼ਨ ਜਿਹੜਾ ਬਣਾਉਣਾ ਆ। ਸੋ ਇਸ ਦੁਆਰਾ ਜਿਹੜਾ ਬੱਚਾ ਇੱਕ ਆਤਮ ਵਿਸ਼ਵਾਸ ਨਾਲ ਜਿਹੜਾ ਦੂਸਰਿਆਂ ਨਾਲ ਰਿਲੇਸ਼ਨਸ਼ਿਪ ਬਣਾਉਣਾ ਜਿਹੜਾ ਸਿੱਖੇਗਾ। ਅੱਜ ਆਪਾਂ ਇਸ ਵੀਡੀਓ ਦੁਆਰਾ ਦੇਖਿਆ ਕਿ ਪਲੇ ਦੁਆਰਾ ਬੱਚੇ ਦੇ ਕਿਹੜੇ-ਕਿਹੜੇ ਸਕਿੱਲ ਜਿਹੜੇ ਆ ਡਿਵੈਲਪ ਹੁੰਦੇ ਆ। ਇਹ ਚੀਜ਼ ਤਾਂ ਹੀ ਪੋਸੀਬਲ ਹੈ ਜੇਕਰ ਆਪਾਂ ਬੱਚੇ ਨੂੰ ਖੇਲਣ ਵਾਸਤੇ ਉਤਸ਼ਾਹਿਤ ਕਰਾਂਗੇ, ਨਾ ਕਿ ਬੱਚੇ ਨੂੰ ਘਰ ਵਿੱਚ ਆਪਾਂ ਬਿਠਾ ਕੇ ਰੱਖਾਂਗੇ ਜਾਂ ਫਿਰ ਉਹਦੇ ਤੇ ਸਟੱਡੀ ਦਾ ਬਰਡਨ ਪਾਵਾਂਗੇ। ਤੁਸੀਂ ਖੁਦ ਦੇਖੋ, ਅਗਰ ਆਪਾਂ ਬੱਚੇ ਨੂੰ ਉਹਦੇ ਬਚਪਨ ਵਿੱਚ ਖੇਲਣ ਦਾ ਚਾਂਸ ਨਹੀਂ ਦਿੰਦੇ ਤੇ ਉਹਦੇ ਨਾਲ ਆ ਬੱਚੇ ਦੇ ਕਿਹੜੇ-ਕਿਹੜੇ ਸਕਿੱਲਸ ਜਿਹੜੇ ਆ ਇੰਪਰੂਵ ਨਹੀਂ ਹੋਣਗੇ ਅਤੇ ਉਹਨਾਂ ਦਾ ਫਿਊਚਰ ਵਿੱਚ ਕੀ ਕੀ ਜਿਹੜਾ ਆ ਨੁਕਸਾਨ ਹੋ ਸਕਦਾ ਆ। ਅਗਰ ਤੁਸੀਂ ਵੀ ਇਸ ਤਰ੍ਹਾਂ ਦੀ ਸਮੱਸਿਆ ਵਿੱਚੋਂ ਨਿਕਲ ਰਹੇ ਹੋ ਜਾਂ ਤੁਹਾਡਾ ਬੱਚਾ AUTISM ਤੋਂ ਸਫਰ ਕਰ ਰਿਹਾ ਆ ਜਾਂ ਤੁਹਾਨੂੰ ਸਮਝ ਨਹੀਂ ਆ ਰਿਹਾ ਆ ਕਿ ਮੈਂ ਆਪਣੇ ਬੱਚੇ ਵਾਸਤੇ ਕੀ ਜਿਹੜਾ ਆ ਹੋਮ ਪਲਾਨ ਬਣਾਵਾਂ ਜਾਂ ਮੈਂ ਕਿਸ ਤਰ੍ਹਾਂ ਉਸ ਬੱਚੇ ਨੂੰ ਦੂਸਰਿਆਂ ਨਾਲ ਇੰਗੇਜ ਕਰਾਂ, ਸੋ ਤੁਸੀਂ ਸਾਡੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। ਸੋ ਸਾਡੇ ਸੈਂਟਰਾਂ ਦੁਆਰਾ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਿਹੜੀ ਆ ਬੱਚਿਆਂ ਦੀ ਆਨਲਾਈਨ ਅਤੇ ਆਫਲਾਈਨ ਜਿਹੜੀ ਆ ਅਸੈਸਮੈਂਟ ਅਤੇ ਥੈਰੇਪੀ ਜਿਹੜੀ ਕੀਤੀ ਜਾਂਦੀ ਹੈ। ਅਗਰ ਤੁਸੀਂ ਵੀ ਕਿਸੇ ਬੱਚੇ ਦੇ ਰਿਗਾਰਡਿੰਗ ਸਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਜਿਹੜਾ ਆ ਸੰਪਰਕ ਕਰ ਸਕਦੇ ਹੋ। ਸਾਡੇ ਸੈਂਟਰਾਂ ਦੁਆਰਾ ਹਮੇਸ਼ਾ ਤੁਹਾਡੀ ਹੈਲਪ ਵਾਸਤੇ ਰੈਡੀ ਆ ਅਤੇ ਤੁਸੀਂ ਸਾਡੇ ਨਾਲ ਜਿਹੜਾ ਆ ਕੰਟੈਕਟ ਕਰ ਸਕਦੇ ਹੋ।